ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਿਊ ਵੀਡੀਓ ਬਣਾ ਰਹੇ ਹਾਂ ਜੀ, ਤੇ ਆਪਾਂ ਚੱਲੇ ਆ Belgium ਤੋਂ ਜਰਮਨੀ ਪੋਰਟ ਤੇ ਤੇ ਰਸੀਆ ਦਾ ਲੋਡ ਲੈ ਕੇ ਚੱਲੇ ਆ। ਰਸੀਆ ਦੇ ਲੋਡ ਵੇਲੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਉਹ ਕਵਰ ਕੀਤੀਆਂ, ਤੇ ਇਹ ਸਾਰਾ ਜਾਣੀ ਦੀ ਰਸਤਾ ਆਪਾਂ ਕਵਰ ਕੀਤਾ। ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ। ਕਰਦੇ ਹਾਂ ਸਟਾਰਟ। ਲਓ ਜੀ, ਤੇ ਆਪਾਂ ਟ੍ਰੇਲਰ ਕਰ ਲਿਆ ਰੈਡੀ, ਠੀਕ ਆ ਜੀ। ਕੱਲ ਨੂੰ ਆਪਾਂ ਲੋਡ ਕਰਾਉਣਾ, ਤੇ ਜਿਵੇਂ ਮੈਂ ਦੱਸਿਆ ਹੀ ਆ ਵੀ ਆਪਾਂ ਰਸ਼ੀਆ ਦੀ ਗੱਡੀ ਲੋਡ ਕਰਨੀ ਹੈ, ਠੀਕ ਹੈ ਜੀ। ਤੇ ਆਹ ਹੈਗੀ ਆ ਜੀ ਟੀ ਆਈ ਆਰ ਕੇਬਲ, ਠੀਕ ਆ ਜੀ। ਇਹ ਇੱਥੋਂ ਲਿਆ ਕੇ ਨਾ ਇਦਾਂ ਕੱਢਣੀ ਹੁੰਦੀ ਆ, ਤੇ ਆਹ ਹੁੰਦਾ ਪੇਪਰ ਰੱਖਣ ਨੂੰ, ਤੇ ਆਹ ਜਿਹੜੀ ਆਪਾਂ ਤਾਰ ਹੁੰਦੀ ਆ ਨਾ, ਇਹਦੇ ਵਿੱਚ ਦੀ ਕੱਢਣੀ ਹੁੰਦੀ ਆ, ਠੀਕ ਆ ਜੀ, ਇਦਾਂ। ਤੇ ਉਸ ਤੋਂ ਬਾਅਦ ਆ ਥੱਲੇ ਦੀ, ਤੇ ਫਿਰ ਥੱਲੇ ਦੀ ਕਰਕੇ ਉਧਰੋਂ ਇਹਦੇ ਵਿੱਚ ਪਾ ਕੇ ਤਾਰ ਨੂੰ ਸਾਰੀ ਨੂੰ ਆਪਾਂ ਐਂਡ ਤੱਕ ਲੈ ਜਾਣਾ ਹੁੰਦਾ, ਠੀਕ ਆ ਜੀ। ਤੇ ਟ੍ਰੇਲਰ ਦੀ ਹਾਈਟ ਬਿਲਕੁਲ ਥੱਲੇ ਰੱਖਣੀ ਹੁੰਦੀ ਆ, ਫਰੰਟ ਤੋਂ ਵੀ ਤੇ ਸੈਂਟਰ ਤੋਂ ਵੀ ਤੇ ਲਾਸਟ ਤੋਂ ਵੀ, ਠੀਕ ਹੈ ਜੀ। ਜਿਵੇਂ ਦੋ ਪਝੱਤਰ ਦੋ ਅੱਸੀ ਰੱਖਣੀ ਹੁੰਦੀ ਆ। ਤੇ ਜੇਕਰ ਤੁਹਾਡੇ ਟ੍ਰੇਲਰ ਦੀ, ਇਹ ਮੈਗਾ ਟ੍ਰੇਲਰ ਦੀ ਗੱਲ ਕਰਦਾ ਜੀ ਮੈਂ, ਕਿਉਂਕਿ ਸਟੈਂਡਰਡ ਟ੍ਰੇਲਰ ਦੀ ਤਾਂ ਹਾਈਟ ਉੱਥੇ ਹੀ ਰਹਿੰਦੀ ਆ, ਆਪਾਂ ਤਾਰ ਪਾਤੀ ਆ, ਠੀਕ ਹੈ ਜੀ। ਤੇ ਜਿਹੜੇ ਸਟੈਂਡਰਡ ਟ੍ਰੇਲਰ ਆ ਉਹ ਤਾਂ ਉੱਥੇ ਹੀ ਰਹਿੰਦੇ। ਮੈਗਾ ਟ੍ਰੇਲਰ ਜੇ ਤੁਹਾਡਾ ਟ੍ਰੇਲਰ ਪਿੱਛੋਂ ਦੋ ਪਚਾਸੀ ਆ, ਜਾਣੀ ਜੇ ਤੁਸੀਂ ਬਿਲਕੁਲ ਥੱਲੇ ਲਾ ਦੇਣੀ ਆ। ਜੇ ਪਿੱਛੋਂ ਦੋ ਪਚਾਸੀ ਆ, ਤੇ ਆਹ ਦੇਖ ਲਓ ਤਾਰ ਪਾਈ ਹੋਈ, ਠੀਕ ਹੈ ਜੀ। ਇਹ ਰਸੀਆ ਦੇ ਲੋਡ ਦਾ ਹੀ ਹੁੰਦਾ। ਤੇ ਜਿਵੇਂ ਆਹ ਆਪਣਾ ਬਿਲਕੁਲ ਟ੍ਰੇਲਰ ਥੱਲੇ ਆ ਉਹਦੇ, ਠੀਕ ਹੈ, ਲਾਸਟ ਤੱਕ ਉਹ ਚ ਪਾਤਾ। ਜੇ ਆਪਾਂ ਪਹਿਲਾਂ ਸੀਗਾ ਇਹ ਦੋ ਨੱਬੇ ਸੀ, ਨਾਰਮਲ ਦੋ ਨੱਬੇ ਰੱਖਦੇ ਆਪਾਂ ਹਾਈਟ, ਪਰ ਇੱਥੇ ਘਟਾਉਣੀ ਪੈਂਦੀ ਆ ਜਿਵੇਂ ਹਾਈਟ। ਤੇ ਆਹ ਆਪਣਾ ਜਿਮ ਦਾ ਸਮਾਨ ਪਿਆ, ਬਸ ਇਸ ਤੋਂ ਬਾਅਦ ਐਕਸਰਸਾਈਜ਼ ਵੀ ਸ਼ੁਰੂ ਕਰਦੇ ਹਾਂ। ਟ੍ਰੇਲਰ ਹੈਗਾ ਖਾਲੀ, ਤੇ ਛੱਤ ਆ ਜਿਹੜੀ ਕਿਤੋਂ ਪਾਟੀ ਨਹੀਂ ਹੋਣੀ ਚਾਹੀਦੀ, ਸਾਫ਼ ਚਾਹੀਦੀ ਆ, ਟ੍ਰੇਲਰ ਵੀ ਸਾਫ਼ ਚਾਹੀਦਾ। ਜਿਹੜੀ ਕੰਪਨੀ 'ਚ ਲੋਡ ਕਰਾਉਣਾ ਉੱਥੇ ਮੈਟ ਵਿਛਾਉਣ ਨਹੀਂ ਦਿੰਦੇ। ਆਹ ਪਿਆ ਆਪਣਾ ਖਾਣ ਪੀਣ ਦਾ ਸਮਾਨ, ਠੀਕ ਹੈ ਜੀ। ਇਸ ਤੋਂ ਬਾਅਦ ਜਿਮ ਵੀ ਲਾਵਾਂਗੇ, ਤੇ ਕੱਲ ਨੂੰ ਸਵੇਰ ਮਾਰਨਿੰਗ ਨੂੰ ਲੋਡ ਕਰਾਉਣੀ ਆ। ਤੇ ਠੀਕ ਹੈ ਜੀ, ਸੱਤ ਰੱਖੀ ਆ, ਹੁਣ ਦੋ ਪਚਾਸੀ ਆ, ਜਿਵੇਂ ਮੇਰੇ ਵਾਲੇ ਦੀ ਸਟਾਰਟਿੰਗ 'ਚ ਮੈਂ ਦੋ ਪਚਾਸੀ ਰੱਖਤੀ। ਤੇ ਆਪਾਂ ਫਰੰਟ ਤੋਂ, ਜੇ ਬੈਕ ਤੋਂ ਟ੍ਰੇਲਰ ਆਪਣਾ ਦੋ ਪਚਾਸੀ ਆ ਜਾਂ ਦੋ ਨੱਬੇ ਆ, ਤੇ ਆਪਾਂ ਮੂਹਰੋਂ ਦੋ ਪਚਾਸੀ ਰੱਖ ਸਕਦੇ ਆ। ਜੇ ਪਿੱਛੋਂ ਦੋ ਨੱਬੇ ਆ, ਜੇ ਦੋ ਪਚਾਸੀ ਪਿੱਛੋਂ ਆ ਤਾਂ ਦੋ ਅੱਸੀ ਮੂਹਰੋਂ ਰੱਖ ਸਕਦੇ ਆ, ਜਾਂ ਫਿਰ ਆਪਾਂ ਬਰਾਬਰ ਹੀ ਬਿਲਕੁਲ ਦੋ ਪਚਾਸੀ ਮਗਰੋਂ ਆ ਤੇ ਦੋ ਪਚਾਸੀ ਹੀ ਆਪਾਂ ਫਰੰਟ ਸਾਈਡ ਤੋਂ ਰੱਖ ਸਕਦੇ ਆ ਹਾਈਟ, ਠੀਕ ਹੈ ਜੀ। ਇੱਧਰ ਵੀ ਆਪਾਂ ਨੇ ਕੇਬਲ ਪਾਤੀ ਆ, ਇਹ ਰਸੀਆ ਲੋਡ ਜਾਣਾ, ਠੀਕ ਹੈ ਜੀ। ਇਹ ਰਸੀਆ ਦੇ ਲਈ ਹੋਈ ਆ ਜ਼ਿਆਦੇ, ਤੇ ਇਹਨੂੰ ਕਹਿੰਦੇ ਵੀ ਟੀ ਆਰ ਆਈ ਕੇਬਲ ਤਾਈਓ ਆ ਟ੍ਰਾਂਜ਼ਿਟ ਹਨਾ। ਜਿਹੜੇ ਵੀਰ ਕਰਦੇ ਰਹੇ ਆ ਕੰਮ ਟ੍ਰਾਂਜ਼ਿਟ ਦਾ, ਉਹਨਾਂ ਨੂੰ ਤਾਂ ਪਤਾ ਹਨਾ। ਤੇ ਫਰੰਟ ਸਾਈਡ ਤੋਂ ਸਾਰੀ ਆਪਾਂ ਇਦਾਂ ਆਦੇ ਹਨਾ, ਆਹ ਆ ਗਈ ਤਾਰ, ਤੇ ਇੱਥੋਂ ਪਹਿਲਾਂ ਇਹਦੇ ਵਿੱਚ ਪਾਈ, ਠੀਕ ਹੈ ਜੀ, ਫੇਰ ਇੱਥੋਂ ਕੱਢ ਕੇ ਥੱਲੇ ਦੀ ਲੈ ਗਏ। ਤੇ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ ਉੱਥੋਂ ਲੋਡ ਤੇ ਅੱਗੇ ਦਾ ਕਰਾਂਗੇ ਵੀਡੀਓ ਸਟਾਰਟ। ਤੇ ਆਪਾਂ ਇਹ ਡੁਸ਼ਬਰਗ, ਜਿਵੇਂ ਤੁਹਾਨੂੰ ਦੱਸਿਆ ਵੀ ਉੱਥੇ ਆਪਾਂ ਇਹ ਟਰਾਲਾ ਸਵੈਪ ਕਰਨਾ ਵਾ, ਕੱਟਣਾ ਵਾ, ਉੱਥੋਂ ਟ੍ਰੇਨ 'ਚ ਜਾਊਗਾ ਅੱਗੇ, ਕਿਉਂਕਿ ਕੰਪਨੀ ਆਪਣੀ ਤਰਾਂਸੀਮਿਸਕਾ ਰਸੀਆ 'ਚ ਵੀ ਆ, ਜਾਂ ਅੱਗੇ ਲਥੂਨੀਆ ਉੱਤਰ ਕੇ ਉੱਥੋਂ ਫਿਰ ਗੱਡੀਆਂ ਲੈ ਜਾਂਦੀਆਂ ਨੇ ਰਸੀਆ ਨੂੰ। ਉਹ ਜਿੱਦਾਂ ਕੰਪਨੀ ਨੂੰ ਆਪਾਂ ਨੂੰ ਪ੍ਰੋਪਰ ਨਹੀਂ ਪਤਾ, ਠੀਕ ਹੈ ਜੀ। ਇਹ ਸੀਗੀ ਵੀ ਇੱਥੋਂ ਵਾਲਾ। ਹੁਣ ਆਪਾਂ ਕੱਲ੍ਹ ਨੂੰ ਕਰਾਂਗੇ ਉੱਥੇ ਰਜਿਸਟ੍ਰੇਸ਼ਨ, ਪਾਸਪੋਰਟ ਵਗੈਰਾ ਸਾਰਾ ਕੁਝ ਦੇਣਾ ਪੈਂਦਾ। ਜਿਵੇਂ ਜਿਵੇਂ ਉਹ ਆਪਾਂ ਵੀਡੀਓ 'ਚ ਕਵਰ ਕਰੀ ਜਾਵਾਂਗੇ। ਤੇ ਕੱਲ੍ਹ ਨੂੰ ਪੂਰਾ ਉੱਪਰ ਜਿੰਨੀ ਕੁ ਆਹ ਸੀਗੀ ਵੀਡੀਓ ਆਪਾਂ ਬਣਾਈ, ਟ੍ਰੇਲਰ ਨੀਵੇਂ ਕਰਤੀ ਦੀ ਇਹ ਬਣਾ ਲਈ ਆ। ਬਾਕੀ ਕੱਲ੍ਹ ਨੂੰ ਆਪਾਂ ਸਟਾਰਟਿੰਗ ਕਰਾਂਗੇ ਉੱਥੋਂ ਪੂਰੀ ਵੀਡੀਓ ਤੇ ਕਰਾਂਗੇ ਆਪਾਂ ਕੱਲ੍ਹ ਨੂੰ ਫਿਰ ਜਰਮਨੀ ਦੇ ਵਿੱਚ ਪੋਰਟ ਤੇ ਇਹਨੂੰ ਐਕਸਪੋਰਟ। ਲਓ ਜੀ, ਉੱਠ ਕੇ ਤੇ ਆਪਾਂ ਹੋ ਗਏ ਰੈਡੀ ਤੇ ਨਿਕਲੇ ਚਲੇ ਕੰਪਨੀ ਨੂੰ। ਬਸ ਇੱਥੋਂ ਨੇੜੇ ਹੀ ਆ, ਦੋ ਢਾਈ ਕਿਲੋਮੀਟਰ ਤੇ, ਪੰਜ ਕਿਲੋਮੀਟਰ ਤੇ ਕੰਪਨੀ ਆ। ਮੀਂਹ ਵੀ ਹੋ ਗਿਆ ਸਟਾਰਟ ਤੇ ਉੱਥੇ ਲਾ ਕੇ ਗੱਡੀ ਕਰਾਉਣੇ ਆ ਰਜਿਸਟ੍ਰੇਸ਼ਨ। ਇਹ ਸਾਰਾ ਪੋਰਟ ਦਾ ਏਰੀਆ ਜੀ ਤੇ Belgium ਪੋਰਟ ਦਾ, Belgium ਚ ਪੋਰਟ ਕਈ ਆ ਤੇ ਇੱਥੋਂ ਜਾਂਦਾ ਸਮਾਨ, ਆਉਂਦਾ ਸਮਾਨ ਬੜਾ, ਕੰਟੇਨਰ ਲਾਈਨ ਦਾ ਕੰਮ, ਬਾਕੀ ਲੂਜ਼ ਮਾਲ ਦਾ, ਜਿਵੇਂ ਜੱਬਲ ਵਾਲੀ ਫ੍ਰੀ ਜ਼ੋਨ ਆ। ਲਓ ਜੀ, ਆਪਾਂ ਪਹੁੰਚਣ ਲੱਗੇ ਆ company 'ਚ।
After two hundred meters, you will reach your destination.
Map ਵੀ ਕਹਿੰਦਾ ਵੀ ਤੂੰ ਪਹੁੰਚਣ ਵਾਲਾ। ਤੇ ਆ ਹੈਗੀ ਕੰਪਨੀ ਤੇ ਆ ਮੋਸ ਕੰਪਨੀ ਆ, ਬਹੁਤ ਵੱਡੀ, ਕੰਟੇਨਰ ਲਾਈਨ ਦਾ ਕੰਮ ਵੀ ਆ, ਆਪਦੀਆਂ ਗੱਡੀਆਂ, ਆਪਦੇ ਟਰਾਲੇ ਵੀ, ਆਪਦੇ ਕੰਟੇਨਰ ਵੀ ਆ ਇਹਨਾਂ ਦੇ। ਇੱਧਰ ਲੋਡ ਹੁੰਦਾ ਜਾਂ ਇੱਧਰਲੀ ਸਾਈਡ, ਉਹ ਜਿਹੜੀ ਬਿਲਡਿੰਗ ਦਿਖਦੀ ਆ, ਉਹ ਇਹਨਾਂ ਦਾ ਆਫਿਸ ਆ। ਉੱਥੇ ਲੈ ਕੇ
You have reached your destination.
ਕਈ ਵਾਰੀ ਐ ਲੋਕੇਸ਼ਨ ਆ ਮੁੱਕ ਗਈ ਨਾ, ਇੱਥੇ ਆਪਾਂ ਨੂੰ ਕੰਪਨੀ ਕੁੰਪਨੀ ਦੇਖ ਕੇ ਮਾੜਾ ਮੋਟਾ ਆਪ ਥੋੜ੍ਹੀ ਜਿਹੀ ਹਿੰਮਤ ਕਰਨੀ ਪੈ ਜਾਂਦੀ ਆ। ਉਹ ਐਡਾ ਕੋਈ ਔਖਾ ਨਹੀਂ ਗਾ, ਬੰਦਾ ਗਿੱਝ ਜਾਂਦਾ ਉੱਦਾਂ ਹੀ। ਉਹ Belgium ਦਾ ਲਾਇਆ ਹੋਇਆ ਫਲੈਗ ਤੇ ਆਹ ਗੁਰੂ ਮਹਾਰਾਜ ਦਾ ਖੰਡਾ ਤੇ ਆਹ ਹੈਗੀ ਪਾਰਕਿੰਗ। ਬਸ ਇੱਥੇ ਪਾਰਕਿੰਗ ਚ ਐਂਟਰ ਹੋ ਕੇ ਆਪਾਂ ਆਫਿਸ 'ਚ ਜਾਣਾ। ਇੱਧਰ ਆਫਿਸ 'ਚ ਜਾਵਾਂਗੇ ਪਾਸਪੋਰਟ ਲੈ ਕੇ, ਲਾਇਸੈਂਸ, ਗੱਡੀ ਦੇ ਪੇਪਰ, ਟ੍ਰੇਲਰ ਦੇ ਪੇਪਰ, ਕਿਉਂਕਿ ਲੋਡ ਜਾਣਾ ਰਸੀਆ ਨੂੰ ਹਨਾ, ਤੇ ਸਾਰਾ ਕੁਝ ਲੈ ਕੇ ਜਾਣਾ ਪੈਂਦਾ ਤੇ ਕਸਟਮ ਕੁਸਟਮ ਕਰਾਉਂਦੇ ਆ ਉਹ ਸਾਰਾ ਕੁਝ, ਹਰੇਕ ਚੀਜ਼ ਅਪਡੇਟ ਕਰਨੀ ਪੈਂਦੀ ਆ। ਬਸ ਇੱਧਰ ਦੀ ਚਲੇ ਜਾਣਾ, ਬੰਦੇ ਖੜੇ ਆ ਰਜਿਸਟ੍ਰੇਸ਼ਨ ਕਰਾਉਣ ਨੂੰ। ਆਹ ਹੈਗੀ ਪਾਰਕਿੰਗ ਪਾਰਕਿੰਗ ਵਧੀਆ ਜਾਣੀ ਦੀ, ਇੱਥੇ ਆਪਾਂ ਰੈਸਟ ਨਹੀਂ ਕਰ ਸਕਦੇ ਪਾਰਕਿੰਗ 'ਚ। ਉੱਦਾਂ ਆਪਾਂ ਇੱਥੇ ਗੱਡੀ ਲਾ ਕੇ ਜਦੋਂ ਕੰਪਨੀ 'ਚ, ਨਹੀਂ ਤਾਂ ਜਿੱਥੋਂ ਆਪਾਂ ਤੁਰੇ ਆ ਉਹੀ ਪਾਰਕਿੰਗ 'ਚ ਗੱਡੀ ਲਾਉਣੀ ਪੈਂਦੀ ਹੈ ਰੈਸਟ ਲਈ। ਉਹ ਲੱਗੀਆਂ ਹੋਈਆਂ ਪੌਣ ਚੱਕੀਆਂ। ਲਓ ਜੀ, ਆਪਾਂ ਚੱਲੇ ਹਾਂ ਆਫਿਸ ਵਿੱਚ। ਆਫਿਸ ਸਾਢੇ ਸੱਤ ਵਜੇ ਖੁੱਲ੍ਹ ਜਾਂਦਾ ਤੇ ਸੇਫਟੀ ਜੈਕਟ ਜ਼ਰੂਰੀ ਆ ਉੱਥੇ ਜਾਣ ਲਈ, ਨਹੀਂ ਉਹ ਬਾਹਰ ਕੱਢ ਦਿੰਦੇ ਆ, ਕਹਿੰਦੇ ਪਹਿਲਾਂ ਸੇਫਟੀ ਜੈਕਟ ਪਾ ਕੇ ਆਓ। ਲਾਇਸੈਂਸ, ਠੀਕ ਹੈ ਜੀ, ਪਾਸਪੋਰਟ ਹੋ ਗਿਆ ਜਾਣੀ ਦੀ, ਤੇ ਨਾਲੇ ਗੱਡੀ ਦੇ ਪੇਪਰ, ਨਾਲੇ ਟ੍ਰੇਲਰ ਦੇ ਪੇਪਰ। ਅੰਦਰ ਕੰਪਿਊਟਰ ਲੱਗੇ ਆ, ਆਪਾਂ ਲੈਂਗੁਏਜ ਸਿਲੈਕਟ ਕਰਕੇ, ਰੈਫਰੈਂਸ ਨੰਬਰ ਲਿਖ ਕੇ, ਠੀਕ ਹੈ ਜੀ, ਕੰਪਨੀ ਦਾ ਨਾਮ ਲਿਖ ਕੇ, ਆਪਦਾ ਨਾਮ, ਸਰਨੇਮ ਸਾਰਾ ਕੁਝ ਲਿਖ ਕੇ, ਉਸ ਤੋਂ ਬਾਅਦ ਜਿਵੇਂ ਜਿਵੇਂ ਉਹ ਅੱਗੇ ਚੱਲੀ ਜਾਊ ਆਪਾਂ ਉਵੇਂ ਉਵੇਂ ਸਕੈਨ ਕਰੀ ਜਾਣੇ ਆ ਪੇਪਰ। ਸਕੈਨ ਕਰਨ ਤੋਂ ਬਾਅਦ ਜਦੋਂ ਡਨ ਹੋ ਗਿਆ, ਫਿਰ ਆਪਾਂ ਨੂੰ ਆਵਾਜ਼ ਮਾਰਨਗੇ ਜਾਂ ਆਪਾਂ ਨੂੰ ਇੱਕ ਡਿਵਾਈਸ ਦੇ ਦਿੰਦੇ ਆ ਪੀਜਰ, ਬਈ ਇਹ ਜਦੋਂ ਬੀਪ ਕਰੂ ਉਦੋਂ ਤੁਸੀਂ ਆ ਜਿਓ ਤੇ ਤੁਹਾਨੂੰ ਮੈਪ ਤੇ ਲੋਕੇਸ਼ਨ ਦੇ ਦਾਂਗੇ। ਤੇ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਸਿਸਟਮ ਵੀ ਤੇ ਉੱਥੇ ਕਿਵੇਂ ਸਕੈਨਰ ਕਰਦੇ ਆ। ਜਿਵੇਂ ਅੰਦਰ ਲੱਗਿਆ ਸਾਰਾ ਸਿਸਟਮ ਸੌਖਾ, ਐਡਾ ਔਖਾ ਨਹੀਂ। ਆਹ ਲੱਗੇ ਹੋਇਆ ਸਿਸਟਮ ਜੀ, ਤੇ ਉਹ ਥੱਲੇ ਹੈਗਾ ਸਕੈਨਰ, ਉੱਪਰ ਹੈਗਾ ਕੰਪਿਊਟਰ ਦੀ ਸਕਰੀਨ। ਤੁਸੀਂ ਕੀ ਕਰਨਾ, ਉੱਤੋਂ ਸਟਾਰਟ ਕਰਕੇ ਇੰਗਲਿਸ਼ ਲੈਂਗੁਏਜ ਸਿਲੈਕਟ ਕਰਕੇ ਜਿਵੇਂ ਜਿਵੇਂ ਉਹ ਦੱਸੀ ਜਾਂਦਾ ਉਵੇਂ ਉਵੇਂ ਭਰੀ ਜਾਣੇ ਆ। ਭਰਨ ਤੋਂ ਬਾਅਦ ਇੱਧਰ ਗੇਟ ਲੱਗਿਆ ਹੋਇਆ, ਉਹਨਾਂ ਨੇ ਆਪਾਂ ਨੂੰ ਜਦੋਂ ਸਾਰਾ ਕੰਪਲੀਟ ਹੋ ਗਿਆ ਆਪਾਂ ਨੂੰ ਇੱਕ ਡਿਵਾਈਸ ਦੇ ਕੇ ਕਹਿਣਾ ਗੱਡੀ 'ਚ ਵੇਟ ਕਰੋ, ਜਦੋਂ ਰੈਡੀ ਹੋ ਕੇ ਪੇਪਰ ਆ ਜਾਣਗੇ ਫਿਰ। ਲਓ ਜੀ, ਉਹਨਾਂ ਨੇ ਆਪਾਂ ਨੂੰ ਕਾਰਡ ਦੇਤਾ, ਪੇਪਰ ਦੇਤਾ, ਮੀਂਹ ਆ ਗਿਆ ਵੱਧ ਤੇ ਚੱਲਦੇ ਹਾਂ ਆਪਾਂ ਗੱਡੀ ਕਰਾਉਣੇ ਆ ਉੱਥੋਂ ਲੋਡ ਰੈਂਪ ਤੋਂ। ਆਫਿਸ 'ਚ ਦੱਸ ਕੇ ਕਿੰਨੇ ਨੰਬਰ ਰੈਂਪ ਤੇ ਦੱਸਣਗੇ ਉਹਨੇ ਤੇ ਲਾ ਕੇ ਲੋਡ ਕਰਾ ਕੇ ਫੇਰ ਇੱਥੇ ਹੀ ਆਉਣਾ ਪਾਰਕਿੰਗ 'ਚ। ਤੇ ਪਾਰਕਿੰਗ 'ਚ ਆ ਕੇ ਇਹਨਾਂ ਨੂੰ ਪੇਪਰ ਦੇਣੇ ਆ। ਇਹਨਾਂ ਨੇ C M R T one paper, custom paper ਹਨਾ, ਇਨਵਾਇਸ ਸਾਰੇ ਪੇਪਰ ਦੇ ਦੇਣੇ ਆ। ਫਿਰ ਉਹ ਆਪਾਂ ਅਪਲੋਡ ਕਰਕੇ ਲੌਕ ਲੂਕ ਲਾ ਕੇ ਇੱਥੋਂ ਜਰਮਨੀ ਪੋਰਟ ਤੇ ਨੂੰ ਨਿਕਲ ਜਾਣਾ। ਹੈਗਾ ਜੀ ਆਫਿਸ। ਇਹ ਕਹਿੰਦੇ ਵੀ ਤਿੰਨ ਨੰਬਰ ਵੇਅਰ ਹਾਊਸ ਦੇ ਵਿੱਚ ਜਾ ਕੇ ਤੁਸੀਂ X number ਤੇ ਗੱਡੀ ਲਾ ਦਿਓ। ਜਿਵੇਂ ਲਿਖਿਆ ਹੁੰਦਾ ਨਾ ਵੀ ਦਸ A B C, ਆਪਣੀ ਹੈਗੀ ਆ ਦਸ X। ਆਹ ਰੈਂਪਾਂ ਤੇ ਲੱਗੀਆਂ ਹੋਈਆਂ ਨੇ ਗੱਡੀਆਂ, ਪੌਣ ਚੱਕੀ ਚੱਲ ਰਹੀ ਹੈ। ਇੰਡੀਆ 'ਚ ਵੀ ਇਹਦੇ ਤਕੜੇ ਪ੍ਰੋਜੈਕਟ ਚੱਲ ਰਹੇ ਆ। ਜਿਵੇਂ ਆਹ ਤੇ ਲਿਖਿਆ ਹੋਇਆ ਨਾ ਉੱਤੇ ਨੌ A, ਆਪਾਂ ਲਾਉਣੀ ਆ ਦਸ X ਤੇ, ਉੱਧਰ ਜਾ ਕੇ ਗੱਡੀ ਲਾਉਣੇ ਆ ਰੈਂਪ ਤੇ। ਤੇ ਆਹ ਰਹਿ ਜਾਂਦਾ ਇਧਰਲੀ ਸਾਈਡ ਆਫਿਸ। ਪਰਲੀ ਸਾਈਡ ਵੀ ਕਈ ਕਈ ਗੱਡੀਆਂ ਲੋਡ ਹੁੰਦੀਆਂ, ਆਪਣੀ ਗੱਡੀ ਇਧਰਲੀ ਸਾਈਡ ਲੋਡ ਹੋਣੀ ਆ।
ਹਾਂਜੀ, ਆਪਾਂ ਉਧਰੋਂ ਨਿਕਲ ਕੇ ਇੱਧਰ ਆ ਗਏ, ਵੀਡੀਓ ਸ਼ੂਟ ਨਹੀਂ ਹੋਈ। ਜਾਣੀ ਦੀ ਉੱਥੋਂ ਆਪਾਂ ਆਫਿਸ ਚੋਂ ਪੇਪਰ ਲਏ, ਪੇਪਰਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਤੇ ਉਹਨਾਂ ਨੇ ਆਪਾਂ ਨੂੰ ਡਿਵਾਈਸ ਦੇਤੀ। ਜਦੋਂ ਉਹਨੇ ਬੀਪ ਕੀਤਾ, ਆਪਾਂ ਅੰਦਰੋਂ ਜਾ ਕੇ ਪੇਪਰ ਲਏ, ਅਪਲੋਡ ਕੀਤੇ ਤੇ ਟ੍ਰੇਲਰ ਨੂੰ ਸੀਲ ਲਾਈ, ਸਾਰਾ ਕੁਛ ਹੈ ਨਾ, ਲੋਕ ਲਾਇਆ ਤੇ ਉੱਥੋਂ ਆਪਾਂ ਨਿਕਲ ਕੇ ਹੁਣ ਆਪਾਂ ਚੱਲੇ ਆ ਜਰਮਨੀ ਨੂੰ। ਤੇ ਸਾਰੇ ਪੇਪਰ ਆਪਣੇ ਕੋਲ ਆ, ਉਹ ਤਾਂ ਸਾਰਿਆਂ ਨੂੰ ਜਿਵੇਂ ਪਤਾ ਹੀ ਆ ਵੀ ਆਪਾਂ ਨੂੰ ਪੇਪਰ ਮਿਲਦੇ ਆ। ਤੇ ਹੁਣ ਆਪਾਂ ਪਾ ਲਏ ਚੱਲੇ। ਲਓ ਜੀ, ਗੱਡੀਆਂ ਲੱਗੀਆਂ ਹੋਈਆਂ ਬਾਰਡਰ ਤੇ। ਆਪਾਂ ਜਿਹੜਾ ਦੀ ਨੀਦਰਲੈਂਡ ਹਾਲੈਂਡ ਐਂਟਰ ਹੋਣ ਲੱਗੇ ਆ ਤੇ ਇੱਥੇ ਕਰਾਂਗੇ ਬਿਗਨ ਕੰਟਰੀ। ਇਹ ਆਪਣੇ ਜਿਹੜਾ ਲੱਗਿਆ ਹੋਇਆ ਟੈਕੋ, ਇਹ ਲੱਗਿਆ ਸਟੋਨ ਬ੍ਰਿਜ ਦਾ, ਤੇ ਆਹ ਹੈਗਾ ਸਟੋਨ ਬ੍ਰਿਜ ਦਾ ਟੈਕੋ ਕਾਰਡ। ਇਹ ਤੇ ਇੱਕ ਹੁੰਦਾ ਵੀਡੀਓ ਤੇ ਇੱਕ ਸਟੋਨ ਬ੍ਰਿਜ ਹਨਾ। ਇਹ ਤੇ ਹੋਰ ਤਰੀਕੇ ਨਾਲ, ਇਹ ਚ ਪੂਰਾ ਨਾਮ ਆਉਂਦਾ, ਉਹ ਚ ਕੋਡ ਆਉਂਦੇ ਆ। ਤੇ ਇੱਥੇ ਜਾ ਕੇ ਆਪਾਂ ਕਰਨਾ ਪਲੇਸ ਤੇ ਇਹ ਚ ਬਿਗਨ ਪਲੇਸ, ਓਕੇ ਸਿਲੈਕਟ। ਇਹ ਤੇ ਪੂਰਾ ਨਾਮ ਆਉਂਦਾ ਉਹਦੇ, ਜਿਵੇਂ ਆਪਾਂ Belgium ਚ ਸੀਗੇ, ਹੁਣ ਆਪਾਂ ਆ ਗਏ ਨੀਦਰਲੈਂਡਸ ਤੇ ਆਪਾਂ ਇਹਨੂੰ ਸਿਲੈਕਟ ਕਰ ਦੇਣਾ, ਓਕੇ। ਤੇ ਆ ਹੋ ਗਈ ਆਪਣੀ ਚੇਂਜ ਕੰਟਰੀ, ਪਿੱਛੇ ਕਰ ਦੇਣਾ। ਵੈਸੇ ਇਹਨੇ ਆਪਣੇ ਆਪ ਹੀ ਟਾਈਮ ਚੱਕ ਲੈਣਾ ਤੇ ਜਿੰਨਾ ਵੀ ਆਪਣਾ ਟਾਈਮ ਰਹਿੰਦਾ ਹੋਊਗਾ। ਆ ਦੇਖੋ, ਇਹ 'ਚ ਵਧੀਆ, ਇਹ 'ਚ ਵੀ ਵਧੀਆ ਸਿਸਟਮ ਆ ਗਿਆ ਨਾ। ਦੋ ਘੰਟਿਆਂ 'ਚ ਆਪਾਂ ਨੂੰ ਪੰਤਾਲੀ ਮਿੰਟ ਦੀ ਰੈਸਟ ਲੈਣੀ ਜ਼ਰੂਰੀ ਆ। ਤੇ ਬਸ ਹੁਣ ਇੱਥੋਂ ਨਿਕਲ ਕੇ ਆਪਾਂ ਨੀਦਰਲੈਂਡ 'ਚ, ਨੀਦਰਲੈਂਡ ਦੇ ਲਈ ਆਪਾਂ ਨੂੰ ਬਗਨੇਤੇ ਲੈਣਾ ਪੈਂਦਾ। ਮੈਨੇਜਰ ਨੇ ਹਫ਼ਤੇ ਦਾ ਲੈ ਕੇ ਰੱਖਿਆ ਹੋਇਆ ਇੱਧਰਲਾ ਕੰਮ ਇੱਧਰਲੀ ਸਾਈਡ ਦਾ ਕਰਕੇ। ਉਹ ਲੱਗੀ ਹੋਈ ਆ ਮੱਕੀ। ਆ ਹੁਣ ਆਪਾਂ ਨੀਦਰਲੈਂਡ 'ਚ ਐਂਟਰ ਹੋ ਗਿਆ। ਇਹ ਬਾਰਡਰ ਆ, ਕੋਈ ਇੱਥੇ ਬੈਰੀਅਰ ਨਹੀਂ, ਕੋਈ ਕੁਛ ਨਹੀਂ। ਪੰਜਾਬ ਤੋਂ ਜਿਵੇਂ ਹਰਿਆਣੇ 'ਚ ਐਂਟਰ ਹੁੰਦੇ ਆ, ਉਵੇਂ ਹਜੇ ਕੁਝ ਮਿਲ ਜੂ ਤੁਹਾਨੂੰ, ਪਰ ਇੱਦਾਂ ਦੇ ਦੇਸ਼ਾਂ ਦੇ ਬਾਰਡਰਾਂ 'ਤੇ ਕੁਝ ਨਹੀਂ ਮਿਲਦਾ, ਚਾਹੇ ਦੇਸ਼ ਦੂਜੇ ਦੇਸ਼ 'ਚ ਐਂਟਰ ਹੋਣਾ ਹੋਵੇ। ਹੁਣ ਆਪਾਂ ਚੱਲਦੇ ਹਾਂ ਨੀਦਰਲੈਂਡ। ਨੀਦਰਲੈਂਡ ਤੋਂ ਬਾਅਦ ਆਪਾਂ ਜਰਮਨੀ ਜਾਣਾ, ਥੋੜ੍ਹੀ ਵਾਟ ਆ। ਨੀਦਰਲੈਂਡ 'ਚ ਪੰਜਾਹ ਕੁ ਕਿਲੋਮੀਟਰ ਦੀ ਹੀ ਗੱਡੀ ਚੱਲਣੀ ਆ। ਆਪਾਂ ਸਾਈਡ ਸਾਈਡ ਤੋਂ ਹੀ ਲੰਘ ਕੇ ਅੱਗੇ ਗਾਂਹ ਜਰਮਨੀ 'ਚ ਐਂਟਰ ਹੋ ਜਾਣਾ। ਫਿਰ ਜਰਮਨੀ 'ਚ ਐਂਟਰ ਹੋ ਕੇ ਤੇ ਰੱਬ ਤੁਹਾਡਾ ਭਲਾ ਕਰੇ, ਫਿਰ ਚੱਲਾਂਗੇ ਡੁਸ਼ਬਰਗ। ਉੱਥੇ ਪੋਰਟ 'ਤੇ ਆਪਾਂ ਟਰਾਲਾ ਕੱਟਣਾ, ਗੱਡੀ ਦਾ ਕੰਮ ਕਰਾਉਣਾ ਥੋੜ੍ਹਾ ਜਿਹਾ, ਕੱਲ੍ਹ ਨੂੰ ਕਰਾਵਾਂਗੇ ਜੇ ਭੇਜਣਗੇ। ਤੇ ਆਹ ਆ ਗਿਆ ਨੀਦਰਲੈਂਡ ਦਾ ਲੱਗਿਆ ਹੋਇਆ ਲੋਗੋ, ਆਹ ਆ ਗਿਆ ਨੀਦਰਲੈਂਡ ਦਾ ਲੋਗੋ। ਬਾਰਡਰ 'ਤੇ ਰੇਂਜ ਘੱਟ ਜਾਂਦੀ ਆ ਥੋੜ੍ਹਾ time.
Please follow the route for.
ਲਓ ਜੀ, ਆਪਾਂ ਜਰਮਨੀ ਚ ਹੋ ਗਏ ਐਂਟਰ। ਜਿਵੇਂ ਆਪਾਂ ਨੀਦਰਲੈਂਡ ਦੀ ਬਿਗਨ ਕੰਟਰੀ ਕੀਤੀ ਸੀ, ਇੱਥੇ ਵੀ ਕਰਕੇ ਚੇਂਜ ਕੰਟਰੀ। ਤੇ ਹੁਣ ਆਪਾਂ ਇੱਥੋਂ ਨੇੜੇ ਹੀ ਆ, ਚਾਲੀ ਕੁ ਕਿਲੋਮੀਟਰ ਤੇ ਪੋਰਟ ਆ, ਉੱਥੇ ਜਾਵਾਂਗੇ, ਉੱਥੇ ਆਪਦਾ ਐਂਟਰ ਹੋਵਾਂਗੇ। ਐਂਟਰ ਹੋਣ ਤੋਂ ਬਾਅਦ ਆਪਾਂ ਜੋ ਵੀ ਕਿੰਨਾ ਭਾਰ ਆ ਸੀ ਐਮ ਆਰ ਤੇ ਉਹ ਭਰ ਕੇ, ਰੈਫਰੈਂਸ ਨੰਬਰ ਭਰ ਕੇ, ਕਿੱਥੇ ਟਰਾਲਾ ਕੱਟਣਾ ਸਾਰਾ ਉਹ ਭਰ ਕੇ ਚੱਲਾਂਗੇ। ਤੇ ਉਸ ਤੋਂ ਬਾਅਦ ਜਿੱਥੇ ਹੋਇਆ ਉੱਥੇ ਕੱਟ ਕੇ ਟਰਾਲਾ, ਫਿਰ ਯੂਨਿਟ ਇਕੱਲੀ ਲੈ ਕੇ ਆਪਾਂ ਪਾਰਕਿੰਗ 'ਚ ਜਾਵਾਂਗੇ। ਕੱਲ੍ਹ ਨੂੰ ਕਰਾਵਾਂਗੇ ਗੱਡੀ ਦਾ ਕੰਮ, ਠੀਕ ਹੈ ਜੀ। ਤੇ ਜਰਮਨੀ ਦਾ ਵੈਦਰ ਹੈਗਾ ਘੈਂਟ ਜੀ, ਪੂਰਾ ਵਾਤਾਵਰਨ ਪੂਰਾ ਵਧੀਆ, ਓਕੇ ਆ ਕੰਮ ਜਮਾ ਤੇ ਘੈਂਟ ਆ ਇੱਥੇ ਮਾਹੌਲ। ਤੇ ਆਪਾਂ ਪਹੁੰਚਦੇ ਹਾਂ ਉੱਥੇ ਜੀ ਹੁਣ ਤੇ ਕਰਦੇ ਹਾਂ ਟਰਾਲਾ ਐਕਸਪੋਰਟ। ਲਓ ਜੀ, ਆਪਾਂ ਪਹੁੰਚ ਕੇ ਪੋਰਟ ਤੇ। ਆ ਮਸ਼ੀਨ ਲੱਗੀ ਹੋਈ ਆ ਤੇ ਇੱਥੇ ਕਰਾਂਗੇ ਆਪਾਂ ਐਂਟਰੀ, ਰੈਫਰੈਂਸ ਨੰਬਰ ਪਾਵਾਂਗੇ ਤੇ ਇੱਥੋਂ ਕੱਢ ਕੇ ਲੈ ਕੇ ਜਾਵਾਂਗੇ ਟਿਕਟ। ਇੱਥੇ ਲੋਡ ਨੰਬਰ ਪਾਉਣਾ ਪੈਂਦਾ ਵੀ ਕਿੰਨੇ ਟਨ ਪਹਿਲਾਂ ਲੋਡ ਆ। ਲਓ ਜੀ, ਆਪਾਂ ਇੱਥੋਂ ਇੰਗਲਿਸ਼ ਸਿਲੈਕਟ ਕਰ ਲਈ ਤੇ ਆ ਆਪਣਾ ਆ ਗਿਆ, ਠੀਕ ਹੈ ਜੀ। ਮੂਹਰੇ ਵਾਲਾ ਸਿਸਟਮ ਦੀਂਦਾ ਨਹੀਂ ਮੇਰੇ ਹਿਸਾਬ ਨਾਲ। ਵੇਟ ਪਾ ਦੇਣਾ ਸੋਲਾਂ ਛੇ ਸੌ, ਓਹੋ, ਸੋਲਾਂ ਛੇ ਸੌ ਪੈਂਹਠ, ਐਂਟਰ ਕਰ ਦੇਣਾ ਤੇ ਅੱਗੇ ਚੱਲ ਪੈਣਾ ਸਿਸਟਮ। ਤੇ ਲਓ ਜੀ, ਹੁਣ ਆਪਣਾ ਆ ਗਿਆ ਰੈਫਰੈਂਸ ਨੰਬਰ, ਆਪਣਾ ਹੈਗਾ ਵਾ ਯੂ ਏ ਐਫ ਤੇ ਜੀ ਐਨ। ਆਹ ਰੈਫਰੈਂਸ ਨੰਬਰ ਭਰ ਦੇਣਾ, ਐਂਟਰ ਆ ਜਾਣਾ ਤੇ ਆਪਣਾ ਆ ਗਿਆ ਓਕੇ। ਜੇ ਐਕਸ ਟ੍ਰੇਲਰ ਨੰਬਰ ਸਹੀ ਆ। Do you want to pick up any container? ਨਹੀਂ, ਆਪਾਂ ਕੋਈ ਚੱਕਣਾ ਨਹੀਂਗਾ। ਤੇ ਸਿਸਟਮ ਜੋ ਅਪਡੇਟ ਹੋ ਰਿਹਾ, ਪਲੀਜ਼ ਟਿਕਟ ਲੈ ਲਓ ਕਹਿੰਦੇ। ਇੱਥੇ ਆ ਜਾਣੀ ਆ ਟਿਕਟ ਆਪਣੀ ਆਹ ਜਗ੍ਹਾ ਤੇ। ਓਕੇ ਪਹਿਲਾਂ ਕਰਨਾ ਹੁੰਦਾ ਉਹਦੇ ਕਰਦੀਆਂ ਹੋਰ ਤਰ੍ਹਾਂ ਸੀ ਮਿਸਕਾ ਦੀਆਂ ਗੱਡੀਆਂ, ਉਹ ਚ ਪਰਚੀ ਹੈ ਨਹੀਂ ਸੀ। ਆਪਾਂ ਗੱਡੀ ਸਾਈਡ ਤੇ ਲਾ ਕੇ ਇੱਥੋਂ ਹੁਣ ਆਪਾਂ ਪਰਚੀ ਲੈ ਕੇ ਚੱਲਾਂਗੇ ਕਿਹੜੀ ਲੋਕੇਸ਼ਨ ਤੇ ਕੱਟਣਾ। ਜੇ ਉਹ ਲੋਕੇਸ਼ਨ ਤੇ ਕੋਈ ਟ੍ਰੇਲਰ ਲੱਗਿਆ ਹੋਵੇ, ਫਿਰ ਉਹਦੇ ਨਾਲ ਜਗ੍ਹਾ ਕਿੱਥੇ ਮਿਲਦੀ ਉੱਥੇ ਕੱਟ ਦੋ। ਆਪਾਂ ਇਕੱਲਾ ਕੱਟਣਾ ਹੀ ਆ, ਚੱਕਣਾ ਹੈ ਨਹੀਂ। ਇਦਾਂ ਟਰਾਲੇ ਬਸ ਟ੍ਰੇਨਾਂ ਤੇ ਰੱਖੇ ਜਾਂਦੇ ਆ ਤੇ ਇਦਾਂ ਹੀ ਚੱਕ ਕੇ ਬਾਹਰ ਰੱਖ ਲੈਂਦੇ ਆ ਤੇ ਚੱਲੇ ਆ ਬਸ ਇਹ। ਕੋਈ ਕਿਤੇ ਚੱਲਿਆ, ਕੋਈ ਲਥੂਨੀਆ, ਕੋਈ ਲਟਵੀਆ, ਕੋਈ ਕਿਤੇ, ਕੋਈ ਕਿਤੇ, ਜਾਣ ਦੀ ਜਿੱਥੇ ਦੀ ਵੀ ਰਿਕੁਆਇਰਮੈਂਟ ਆ ਜਿਵੇਂ ਉਵੇਂ ਚੱਲਿਆ। ਉਹ ਖੜਾ ਇੱਕ ਚੱਕੀ, ਉਵੇਂ ਚੱਕ ਲੈਂਦੇ ਆ।
ਲਈ ਆਉਂਦਾ ਨਾ ਟ੍ਰੇਲਰ ਚੱਕੀ, ਆ ਜਾਂਦਾ ਫਿਰਦਾ ਚੱਕੀ ਲਈ ਫਿਰਦਾ ਇਦਾਂ ਬਸ। ਆਹ ਕਰੇਨਾਂ ਖੜੀਆਂ, ਕੋਈ ਇੱਧਰ ਰੱਖੀ ਜਾਂਦੀਆਂ ਨੇ ਚੱਕ ਕੇ, ਜਿਹੜੀਆਂ ਦੂਜੇ ਲੋਟ ਆਉਂਦੀਆਂ ਉਹ ਇੱਧਰ। ਆਪਣੀ ਲੋਕੇਸ਼ਨ ਹੈਗੀ ਆ ਟੀ ਟੂ ਫੋਰਟੀ ਟੂ, ਉੱਥੇ ਦੇਖਦੇ ਆ ਜਗ੍ਹਾ ਹੁੰਦੀ ਆ, ਉੱਥੇ ਕੱਟ ਦਾਂਗੇ। ਕੱਟ ਕੇ ਉਹ ਤੋਂ ਬਾਅਦ ਟਰਾਂਸਫਰ ਐਕਟ ਕਰਾਂਗੇ ਤੇ ਫੇਰ ਇੱਥੋਂ ਗੱਡੀ ਖਾਲੀ ਯੂਨਿਟ ਲੈ ਜਾਂਗੇ। ਇੱਧਰਲੀ ਸਾਈਡ ਵੀ ਕੱਟੇ ਹੁੰਦੇ ਆ ਜਿਵੇਂ ਹਨਾ, ਤੇ ਆ ਵੀ ਕੱਟੇ ਹੋਏ ਨੇ ਟਰਾਲੇ ਆ ਤੇ ਆਪਣੀ ਕੰਪਨੀ ਦੇ ਕਿਹੜਾ ਤਰਾਂਸਿੰਸਕਾ ਦਾ ਆਪਣਾ ਹੈਗਾ ਬਿਆਲੀ ਨੰਬਰ। ਟੀ ਚੱਲ ਪਈ, ਆਪਾਂ ਬਿਆਲੀ ਤੇ ਕੱਟ ਦੇਣਾ, ਇਹ ਲਾਈਨ 'ਚ ਹੀ ਆ। ਤੇ ਇੱਥੇ ਟਰਾਂਸਫਰ ਐਕਟ ਤਾਂ ਕਰੀਦਾ ਵੀ ਜਿਵੇਂ ਟ੍ਰੇਨ 'ਚ ਕੋਈ ਚੀਜ਼ ਟੁੱਟ ਭੱਜ ਹੁੰਦੀ ਆ ਤਾਂ ਇਹ ਫਿਰ ਉਹ ਚੀਜ਼ ਦੀ ਭਰਪਾਈ ਕਰ ਲੈਂਦੇ ਆ, ਇੰਸ਼ੋਰੈਂਸ ਵਗੈਰਾ। ਲਓ ਜੀ, ਇੱਥੇ ਆਪਾਂ ਕੱਟ ਦੇਣਾ, ਟ੍ਰੇਲਰ ਕੱਟੇ ਹੋਏ ਆ ਤੇ ਗੱਡੀ ਦੇ ਪੇਪਰ ਤੇ ਸੀ ਐਮ ਆਰ ਵਗੈਰਾ ਆਪਾਂ ਸਾਰੇ ਆਹ ਵਾਲੇ ਪੇਪਰ ਸਾਰੇ ਇੱਥੇ ਰੱਖਣੇ ਆ ਤੇ ਟ੍ਰੇਲਰ ਦੇ ਬਾਕਸ ਵਿੱਚ, ਤੇ ਟਰਾਂਸਫਰ ਐਕਟ ਕਰਦੇ ਆ ਤੇ ਉਸ ਤੋਂ ਬਾਅਦ ਨਿਕਲਦੇ ਆ ਤੇ ਫਿਰ ਪਾਰਕਿੰਗ 'ਚ ਜਾ ਕੇ ਬਲੌਗ ਦੀ ਕਰਾਂਗੇ ਐਂਡਿੰਗ। ਲਓ ਜੀ, ਹੋ ਗਏ ਫ੍ਰੀ ਤੇ ਟਰਾਂਸਫਰ ਐਕਟ ਕਰਤਾ। ਤੇ ਆਪਾਂ ਜਦੋਂ ਵੀ ਯੂਨਿਟ ਕਿਤੇ ਵੀ ਲੈ ਕੇ ਜਾਣੀ ਆ ਨਾ, ਤੇ ਆਪਣੇ ਉੱਥੇ ਟਾਇਰ ਕਵਰ ਪਹਿਲਾਂ ਕਸੇ ਹੁੰਦੇ ਆ, ਕਿਉਂਕਿ ਮਹਿੰਗਾ ਟ੍ਰੇਲਰਾਂ ਨਹੀਂ ਲੱਗਦੇ ਆ। ਤੇ ਜਦੋਂ ਆਪਾਂ ਜਾਣੀ ਦੀ ਇਕੱਲੀ ਯੂਨਿਟ ਲੈ ਕੇ ਜਾਣੀ ਹੈ, ਕਸਣੇ ਹੁੰਦੇ, ਜੇ ਨਹੀਂ ਇਹ ਕਸੇ, ਨਹੀਂ ਫਿੱਟ ਕੀਤੇ ਤਾਂ ਇਹਨਾਂ ਦਾ ਫਾਈਨ ਆ, ਕਿਉਂਕਿ ਮੀਂਹ ਮੂੰਹ ਪੈਂਦੇ ਰਹਿੰਦੇ ਆ, ਰੂੜੀ ਰਾੜੀ ਕਿਸੇ ਗੱਡੀ 'ਚ ਵੱਜਣੀ ਆ, ਕੁਝ ਵੀ ਨਾ ਨੁਕਸਾਨ ਤੋਂ। ਤੇ ਬਾਅਦ ਚੋਂ ਜਦੋਂ ਟ੍ਰੇਲਰ ਪਾਉਣਾ ਤਾਂ ਫੇਰ ਉੱਥੇ ਲਾ ਕੇ ਕੱਸ ਦੇਣੇ ਹੁੰਦੇ ਆ ਇਹ। ਠੀਕ ਹੈ ਜੀ, ਤੇ ਇਹ ਸੀਗੀ ਜਾਣਕਾਰੀ। ਲਓ ਜੀ, ਆਪਾਂ ਆ ਗਏ ਪਾਰਕਿੰਗ 'ਚ, ਗੱਡੀਆਂ ਲੱਗੀਆਂ ਹੋਈਆਂ, ਇਹ ਨਾਲ ਹੀ ਸੀਗੀ ਪਾਰਕਿੰਗ। ਤੇ ਜੇ ਕੋਈ ਵੀਰ ਜਿਵੇਂ ਡਸ਼ ਵਰਗੇ ਜਿੱਥੇ ਟਰਾਲਾ ਕੱਟਦਾ ਜੀਲ 'ਚ, ਤੇ ਉਹਨੇ ਜਿਵੇਂ ਆਪਣੀ ਯੂਨਿਟ ਆ ਕੱਲੀ ਇਹ, ਜੇਕਰ ਇਹ ਲਾਉਣੀ ਆ ਕੱਲੀ ਯੂਨਿਟ ਬੰਦੇ ਨੇ, ਤਾਂ ਨਾਲ ਹੀ ਅੱਗੇ ਨਿਕਲ ਕੇ ਰਾਉਂਡ ਬੋਰਡ ਤੋਂ ਰਾਈਟ, then ਫਿਰ ਫਸਟ ਰਾਈਟ, ਲੈਫਟ ਸਾਈਡ ਤੇ ਇਹ ਪਾਰਕਿੰਗ ਆ। ਠੀਕ ਹੈ ਜੀ। ਬਟ ਆਪਾਂ ਨੂੰ ਜੇਕਰ ਆਪਾਂ ਇੱਥੇ ਗੱਡੀ ਲਾਉਣੀ ਆ, ਆਪਾਂ ਨੂੰ ਟਿਕਟ ਚਾਹੀਦੀ। ਜਦੋਂ ਆਪਾਂ ਪੋਰਟ ਉਹ ਡਸ਼ਬਰਗ ਵਾਲਾ ਇਹ ਕੱਲੀ ਯੂਨਿਟ ਦੇ ਨਾਲ ਐਗਜ਼ਿਟ ਕਰਦੇ ਆ, ਤਾਂ ਆਪਾਂ ਜਿਹੜੀ ਟਿਕਟ ਆ ਨਾ ਐਗਜ਼ਿਟ ਵਾਲੀ, ਉਹ ਲਿਆ ਕੇ ਇੱਥੇ ਦੇਣੀ ਹੁੰਦੀ ਆ। ਉਹਨਾਂ ਨੇ ਗੱਡੀ ਨੰਬਰ ਚੈੱਕ ਕਰਨਾ ਹੁੰਦਾ ਵੀ ਗੱਡੀ ਇੱਥੇ ਪੋਰਟ ਤੋਂ ਆਈ ਆ, ਤਾਂ ਇੱਥੇ ਆਪਾਂ ਸੱਤ ਦਿਨ ਫ੍ਰੀ ਰਹਿ ਸਕਦੇ ਆ। ਠੀਕ ਹੈ ਜੀ। ਤੇ ਇੱਥੇ ਲਾਤੀ ਆਪਾਂ ਯੂਨਿਟ, ਸਵੇਰੇ ਦੇਖੋ ਗੱਡੀ ਦਾ ਕੰਮ ਕਰਾਉਣ ਭੇਜਦੇ ਆ ਜਾਂ ਫਿਰ ਕੋਈ ਟਰਾਲਾ ਚੁਕਾਉਂਦੇ ਆ। ਇੱਥੇ ਕਰਦੇ ਆ ਜੀ ਆਪਾਂ ਬਲੌਗ ਦਾ, ਵੀਡੀਓ the and. ਤੇ ਜੇਕਰ ਕੋਈ ਚੀਜ਼ ਨਹੀਂ ਪਤਾ ਲੱਗੀ ਹੋਣੀ ਤੇ ਜਾਂ ਵੀ ਕੋਈ ਹੋਰ ਇਹਦੇ ਵਿੱਚ ਜਾਣਕਾਰੀ ਚਾਹੀਦੀ ਹੋਈ ਤਾਂ ਲੀਵ ਕਰ ਦਿਓ ਕਮੈਂਟ ਤੇ ਆਪਾਂ ਰਿਪਲਾਈ ਕਰਾਂਗੇ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।